ਸਾਡੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਦੇ ਨਿਰਦੇਸ਼ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਸਾਰੀਆਂ ਸਟੇਟ ਪ੍ਰੈਜ਼ੀਡੈਂਟਸ ਮਹਿਲਾ ਕਾਂਗਰਸ ਇੱਕ press conference ਕਰ ਰਹੀਆਂ ਨੇ ਕਿਉਂਕਿ ਉਹ ਸਾਰੇ ਜਾਣਦੇ ਆ ਭਾਰਤੀ ਘਰਾਂ ਤੇ ਵੱਧੀ ਮਹਿੰਗਾਈ ਦਾ ਜਿਹੜਾ ਪਰਛਾਵਾਂ ਹੈ ਨਰਿੰਦਰ ਮੋਦੀ ਜੀ ਦੀ ਸਰਕਾਰ ਦੀਆਂ ਅਸਫਲ ਨੀਤੀਆਂ ਦਾ ਇੱਕ ਅਸਫਲ ਨਤੀਜਾ ਹੈ ਵੱਦੀ ਮਹਿੰਗਾਈ ਕਾਰਨ ਭਾਰਤੀ ਘਰਾਂ 'ਤੇ ਇੱਕ ਬਹੁਤ ਵੱਡਾ ਜਿਹੜਾ ਹਮਲਾ ਹੋ ਰਿਹਾ ਹੈ ਜਿਸ ਦਾ ਖਮਿਆਜ਼ਾ ਤੇ ਬੋਝ ਜਿਹੜਾ ਹੈ ਘਰ ਚ ਚਲਾਉਣ ਵਾਲੀਆਂ ਔਰਤਾਂ 'ਤੇ ਪੈਂਦਾ ਹੈ ਮੈਂ ਸਮਝਦੀ ਆ ਕਿ ਇਹ ਬੋਝ ਉਹਨਾਂ ਦੇ ਇੱਕ ਮਾਨਸਿਕ ਤਣਾਅ ਦਾ ਕਾਰਨ ਵੀ ਬਣ ਕਿਉਂਕਿ ਜਿਸ ਦੇ ਬਤੌਲਤ ਜਿਹੜੇ ਨੇ ਆਮ ਲੋਕ ਕਰਜ਼ੇ ਦੇ ਭਾਰ ਹੇਠ ਦਬ ਜਾਂਦੇ ਜੇ ਆਪਾਂ ਗੱਲ ਕਰੀਏ ਕੀਮਤਾਂ ਦੇ ਵਾਧੇ ਵਿੱਚ ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗੀ ਸਬਜ਼ੀ ਦੀ ਸਬਜ਼ੀਆਂ ਦੇ ਰੇਟ ਅਸਮਾਨ ਛੂਰੇ ਨੇ ਜਿਹੜੀ ਚੀਜ਼ 40 ਰੁਪਏ ਦੀ ਸੀ ਟਮਾਟਰ ਦੀ ਗੱਲ ਕਰੀਏ ਉਹ 70 ਰੁਪਏ ਤੱਕ ਹੋ ਚੁੱਕਿਆ ਹੈ ਲਸਣ ਦਾ ਰੇਟ 60 ਰੁਪਏ ਤੋਂ 400 ਰੁਪਏ ਕਿਲੋ ਤੱਕ ਹੋ ਗਿਆ ਹੈ ਗਰੀਬ ਕਿਵੇਂ ਰੋਟੀ ਖਾਊਗਾ ਮੈਂ ਇਹ ਪੁੱਛਣਾ ਚਾਹਨੀ ਹਾਂ ਅੱਜ ਮੋਦੀ ਸਰਕਾਰ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਕਿ 15 ਰੁਪਏ ਕਿਲੋ ਤੱਕ ਦਾ ਵਾਅਦਾ ਜਿਹੜਾ ਹੈ ਪਿਆਜ਼ ਦੇ ਰੇਟ ਵਿੱਚ ਪਹੁੰਚ ਗਿਆ ਹੈ ਪਿਆਜ਼ 20 ਰੁਪਏ ਤੋਂ 35 ਰੁਪਏ ਹੋ ਗਿਆ 15 ਰੁਪਏ ਤੋਂ 25 ਰੁਪਏ ਕਿਲੋ ਦਾ ਵਾਧਾ ਆਮ ਛੋਟੀਆਂ ਜਿਹੜੀਆਂ ਆਪਾਂ ਦੇਖਦੇ ਆ ਕਿ ਸਬਜੀ ਬੰਦਾ ਇੱਕ পেট ਭਰਨ ਦੇ ਲਈ ਆਪਾਂ ਜਿਉਂ ਨੇ ਆ ਕੰਮ ਕਰਦੇ ਆ ਤਾਂ পেট ਭਰਨਾ ਉਹਦੇ ਲਈ ਕੋਈ ਉਹ ਇਹ ਨਹੀਂ ਕਿ ਉਹ ਸ਼ਾਹੀ ਖਾਣੇ ਖਾਂਦਾ ਚ ਉਹ ਇੱਕ ਸੋਚਦਾ ਕਿ ਮੈਂ ਬਾਜ਼ਾਰੋਂ ਕਿਲੋ ਕੋਈ ਸੀਜ਼ਨਲ ਸਬਜੀ ਲਿਓਣਾ ਤਾਂ ਉਹਦੇ 'ਚ 25 ਰੁਪਏ ਦਾ ਵਾਧਾ ਹੈ ਇੱਕ ਆਮ ਸਾਡੀ ਭੈਣ ਕਿਸ ਤਰ੍ਹਾਂ ਆਪਦੇ ਪਰਿਵਾਰ ਦਾ পেট ਪਾਲੂਗੀ ਜੇ ਸਬਜ਼ੀਆਂ ਖਾਣੇ ਇੰਨੇ ਮਹਿੰਗੇ ਹੋ ਗਏ ਤਾਂ ਕਿਸ ਤਰ੍ਹਾਂ ਉਹ ਬੱਚਿਆਂ ਨੂੰ ਪੜ੍ਹਾਉਗੀ ਸਕੂਲਾਂ ਦੀ ਫੀਸਾਂ ਦੇਊਗੀ ਕਿਸ ਤਰ੍ਹਾਂ ਦਵਾਈ ਬੂਟੀ ਕਰਾਊਗੀ ਕਿਸ ਤਰ੍ਹਾਂ ਉਹ ਭਾਈਚਾਰਕ ਸਾਂਝ ਬਣਾਉਣ ਦੇ ਲਈ ਕਿਰਾਇਆ ਲਾ ਕੇ ਕਿਸੇ ਆਪਦੇ ਭੈਣ ਭਰਾ ਨੂੰ ਕਿਤੇ ਮਿਲਣ ਜਾਊਗੀ ਇਹ ਬਿਲਕੁਲ ਬੇਸਿਕ ਜਿਹੜੀ ਸਾਡੀ ਨੈਸੈਸਿਟੀ ਹੈ ਮੈਂ ਉਹਦੀਆਂ ਗੱਲਾਂ ਕਰ ਰਹੀ ਆ ਉਦੋਂ ਵੱਡੀ ਗੱਲ ਦੇਖੋ ਜੀ ਇੱਕ ਗ੍ਰਹਿਣੀ ਹੋਣ ਦੇ ਨਾਤੇ ਜਿਹੜਾ ਸਿਲੰਡਰ ਦਾ ਰੇਟ ਹੈ 410 ਰੁਪਏ ਸੀ ਤੇ ਅੱਜ 950 ਰੁਪਏ ਸਿਲੰਡਰ ਦਾ ਰੇਟ ਹੋ ਗਿਆ। ਆ ਸਾਰੀਆਂ ਭੈਣਾਂ ਬੈਠੀਆਂ ਨੇ। ਇਹਨਾਂ ਨੂੰ ਪਤਾ ਹੈ ਕਿ ਇਹਨਾਂ ਦਾ ਬਜਟ ਜਿਹੜਾ ਹੈ ਬੁਰੀ ਤਰ੍ਹਾਂ ਹਿੱਲ ਜਾਂਦਾ ਰਸੋਈ ਦਾ। ਫੇਰ ਆਪਾਂ ਗੱਲ ਕਰੀਏ ਤੇਲ ਦੀ। ਤੇਲ ਜਿਹੜਾ ਹੈ ਇੱਕ ਜ਼ਰੂਰੀ ਹਰ ਇੱਕ ਸਬਜੀ ਬਣਾਉਣ ਦੇ ਹਰ ਇੱਕ ਪਕਵਾਨ ਬਣਾਉਣ ਦੇ ਕੰਮ ਆਉਂਦਾ। ਤੇ ਤੇਲ ਦਾ ਜਿਹੜਾ ਰੇਟ ਹੈ ਉਹ 100 ਰੁਪਏ ਤੋਂ 130 ਰੁਪਏ ਕਿਲੋ ਵਿਆਪਕ ਤੌਰ ਤੇ ਰਸੋਈ ਦੇ ਪਕਵਾਨਾਂ ਵਿੱਚ ਜਿਹੜਾ ਤੇਲ ਸੂਰਜਮੁਖੀ ਦਾ ਤੇਲ ਜਿਹੜਾ ਵਰਤਿਆ ਜਾਂਦਾ। ਉਹ 120 ਰੁਪਏ ਤੋਂ 150 ਰੁਪਏ ਉਹਦੀ ਕੀਮਤ ਜਿਹੜੀ ਹੈ ਹੋ ਚੁੱਕੀ ਹੈ ਸਰੋਂ ਦਾ ਤੇਲ 180 ਰੁਪਏ ਤੋਂ 220 ਰੁਪਏ ਰੇਟ ਹੋ ਗਿਆ ਸੋ ਸਰਕਾਰ ਤੋਂ ਜਵਾਬ ਮੰਗਦੀਆਂ ਅਸੀਂ ਭੈਣਾ ਕੱਟੀਆਂ ਹੋ ਕੇ ਬਈ ਇਹ ਤੁਹਾਡੇ ਰਾਜ ਦੇ ਵਿੱਚ ਇਹ ਬੀਜੇਪੀ ਸਰਕਾਰ ਤੋਂ ਕਿਸੇ ਨੇ ਉਮੀਦ ਨਹੀਂ ਸੀ ਕੀਤੀ ਠੀਕ ਹੈ 2014 'ਚ ਜੋ ਤੁਹਾਡੀ ਸਰਕਾਰ ਬਣੀ ਉਸ ਤੋਂ ਪਹਿਲਾਂ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸੀਗੇ ਮੈਂ ਜਵਾਬ ਮੰਗਦੀ ਆ ਉਹਨਾਂ ਦੀ ਮਹਿਲਾ ਮੰਤਰੀਆਂ ਤੋਂ ਕਿ ਗਲਾਂ ਦੇ ਵਿੱਚ ਹਾਰ ਪਾ ਕੇ ਸਿਲੰਡਰ ਚੱਕ ਕੇ ਉਹ ਬੈਠ ਜਾਂਦੀਆਂ ਸੀ ਕਿ ਬਹੁਤ ਮਹਿੰਗਾਈ ਹੈ ਅੱਜ ਉਹਨਾਂ ਦੀ ਚੁੱਪੀ ਕਿਉਂ ਨਹੀਂ ਟੁੱਟ ਰਹੀ ਇਹ ਪ੍ਰੈਸ ਕਾਨਫਰੰਸ ਕਰਨ ਦਾ ਜਰੀਆ ਭੈਣਾ ਦਾ ਅੱਜ ਇਹੀ ਹੈ ਕਿ ਤੁਸੀਂ ਅੱਜ ਮਹਿਲਾ ਮੰਤਰੀ ਸਾਰੀਆਂ ਚੁੱਪ ਕਿਉਂ ਨੇ ਐਸੇ ਬਹੁਤ ਸਾਰੇ ਇਸ਼ੂਜ਼ ਨੇ ਮਹਿਲਾ ਦੀ ਸੁਰੱਖਿਆ ਦਾ ਵੀ ਇੱਕ ਇਸ਼ੂ ਹੈਗਾ ਉਹਨੂੰ ਪਤਾ ਹੈ ਬਿਲਕਿਸਮਾਨੋ ਦਾ ਕੇਸ ਤੁਹਾਨੂੰ ਪਤਾ ਹੈ ਮਨੀਪੁਰ ਦਾ ਕੇਸ ਤੁਹਾਨੂੰ ਪਤਾ ਹੈ ਪਹਿਲਵਾਨ ਬੇਟੀਆਂ ਦਾ ਕੇਸ ਕੋਈ ਮਹਿਲਾ ਮੰਤਰੀ ਦੇ ਬਿਆਨ ਨਹੀਂ ਆਉਂਦੇ ਅੱਜ ਕਿਸਾਨਾਂ ਦਾ ਹਾਲ ਦੇਖ ਲਓ ਕਿਸਾਨ ਬਾਰਡਰਾਂ ਤੇ ਬੈਠੇ ਨੇ ਤੇ ਕਿਸਾਨਾਂ ਨੇ ਦਰਨੇ ਦਿੱਤੇ ਨੇ ਪੰਜਾਬ ਦੇ ਬੀਜੇਪੀ ਲੀਡਰਾਂ ਦੇ ਘਰ ਦੇ ਸਾਹਮਣੇ ਜਿਵੇਂ ਕਿ ਜਾਖੜ ਸਾਹਿਬ ਦੇ ਘਰ ਦੇ ਸਾਹਮਣੇ ਕੈਪਟਨ ਅਵਰਿੰਦਰ ਸਿੰਘ ਦੇ ਘਰ ਦੇ ਸਾਹਮਣੇ ਇਹ ਉਮੀਦ ਨਹੀਂ ਸੀ ਕਿਸਾਨਾਂ ਨੂੰ ਮੈਂ ਹਮੇਸ਼ਾ ਸਮਝਦੀ ਆਂ ਕਿ ਕਿਸਾਨ ਖੁਸ਼ਹਾਲ ਹੈ ਤਾਂ ਦੇਸ਼ ਖੁਸ਼ਹਾਲ ਹੈ ਸੂਬਾ ਖੁਸ਼ਹਾਲ ਹੈ ਬਾਜ਼ਾਰ ਦੀ ਚਮਕ ਦਮਕ ਕਿਸਾਨ ਵੀ ਖੁਸ਼ਹਾਲੀ ਦੇ ਨਾਲ ਬਹੁਤ ਵੱਡੀ ਇੱਕ ਸਬੰਧ ਰੱਖਦੀ ਹੈ ਸੋ ਮੈਂ ਅੱਜ ਸਿਰਫ ਰਸੋਈ ਵਿੱਚ ਵਰਤੇ ਜਾਣ ਵਾਲੇ ਖਾਦ ਪਦਾਰਤ ਸਬਜ਼ੀਆਂ ਦਾਲਾਂ ਤਾਲਾਂ ਜਿਹੜੀ ਕਿ ਇੱਕ ਮੇਰੀਆਂ ਭੈਣਾਂ ਬੈਠੀਆਂ ਨੇ 15 ਸਾਲ ਤੋਂ ਲੈ ਕੇ 49 ਸਾਲ ਦੀ ਉਮਰ ਤੱਕ ਸਾਡੀਆਂ ਔਰਤਾਂ ਸਾਡੇ ਸੂਬੇ ਦੇ ਰਿਸਰਚ ਦੇ ਮੁਤਾਬਕ ਅਨੀਮੀਕ ਨੇ ਤਾਂ ਇਸ ਅਨੀਮੀਆ ਨੂੰ ਦੂਰ ਕਰਨ ਲਈ ਡਾਕਟਰਸ ਤੋਂ ਦਵਾਈ ਲੈਂਦੀਆਂ ਨੇ ਜੇ ਉਹਨਾਂ ਨੂੰ ਖਾਣ ਪੀਣ ਦੇ ਜਿਹੜੇ ਸਾਧਨ ਐ ਦਾਲਾਂ ਪ੍ਰੋਟੀਨ ਵਾਲੀਆਂ ਚੀਜ਼ਾਂ ਜੇ ਉਹਨਾਂ ਨੂੰ ਮਿਲਣ ਆਇਰਨ ਉਹਨਾਂ ਨੂੰ ਹਰੀਆਂ ਸਬਜ਼ੀਆਂ ਚੋਂ ਮਿਲੇ ਮਿਲਦਾ ਪਰ ਉਹ ਖਰੀਦਣ ਦੀ ਸ਼ਮਤਾ ਵਿਚਾਰੀਆਂ ਚ ਨਹੀਂ ਹੈਗੀ ਤਾਂ ਕਰਕੇ ਸਿਹਤ ਤੇ ਮੈਂ ਗੱਲ ਕੀਤੀ ਹੈ ਕਿ ਇਸ ਮਹਿੰਗਾਈ ਦਾ ਉਹਨਾਂ ਦੀ ਸਿਹਤ ਤੇ ਵੀ ਇੱਕ ਬਹੁਤ ਵੱਡਾ ਅਸਰ ਪੈ। ਸੋ ਅਸਲ ਵਿੱਚ ਘਰ ਚ ਚਲਾਉਣ ਵਾਲੀਆਂ ਬੀਬੀਆਂ ਦੀ ਸਿਹਤ ਤੇ ਜਦੋਂ ਅਸਰ ਪੈਂਦਾ ਤਾਂ ਪੂਰੇ ਪਰਵਾਰ ਦੇ ਉੱਤੇ ਅਸਰ ਪੈਂਦਾ ਖੁਦ ਖੁਸ਼ੀਆਂ ਹੋ ਰੀਆਂ ਨੇ ਕਿਸਾਨਾਂ ਦੀਆਂ ਇਹ ਸਾਰੀਆਂ ਚੀਜ਼ਾਂ ਮਹਿੰਗਾਈ ਚੋਂ ਨਿਕਲ ਕੇ ਆਉਂਦੀਆਂ ਨੇ ਕਿਸਾਨ ਸਪਰੇਅ ਪਾਉਂਦਾ ਕਰਦਾ ਖਾਦਾਂ ਪਾਉਂਦਾ ਉਹ ਇੰਨਾ ਜ਼ਿਆਦਾ ਉਹਦਾ ਬਜਟ ਉਹ ਹੋ ਜਾਂਦਾ ਹੜ ਆਗੇ ਤਿੰਨ ਤਿੰਨ ਵਾਰ ਵਿਚਾਰੇ ਨੇ ਫਸਲਾ ਲਾ ਲਿਆ ਮੁਆਵਜ਼ੇ ਵੀ ਮਿਲੇ ਕਿਸਾਨ ਨੂੰ ਆਮਦਨ ਹੈ ਨਹੀਂ ਖਰਚ ਫਸਲ ਤੇ ਜ਼ਿਆਦਾ ਹੈ ਤਾਂ ਹੀ ਕਰਕੇ ਖੁਦ ਖੁਸ਼ੀ ਹੁੰਦੀ ਹੈ ਸੋ ਮਹਿੰਗਾਈ ਦੀ ਮਾਰ ਹੀ ਜਿਹੜੀ ਹੈਗੀ ਮੇਰੀ ਕਾਨਫਰੰਸ ਦਾ ਅੱਜ ਮੇਨ ਮੁੱਦਾ ਮੋਦੀ ਸਰਕਾਰ ਨੇ ਆਪਦੇ ਦੇਸ਼ ਦੇ ਪੂੰਜੀਪਤੀਆਂ ਨੂੰ ਆਪਦੇ ਲਿਹਾਜ ਪਗਾਉਣ ਦੇ ਆਪਦੇ ਦੋਸਤਾਂ ਨੂੰ ਤਾਂ ਉਹਨਾਂ ਦਾ ਅਰਬਾਂ ਖਰਮ ਕਰਬਾਂ ਕਰੋੜਾ ਰੁਪਈਆ ਲੱਖਾਂ ਕਰੋੜਾ ਰੁਪਈਆ ਉਹਨਾਂ ਦਾ ਮਾਫ਼ ਕਰਤਾ ਪਰ ਸਾਡੀਆਂ ਜਿਹੜੀਆਂ ਰਸੋਈ ਦੀਆਂ ਵਸਤੂਆਂ ਦੀ ਵਧ ਰਹੀ ਕੀਮਤ ਹੈ ਉਹਨਾਂ ਤੇ ਗ੍ਰਹਿਣੀ ਨੂੰ 1 ਰੁਪਈਆ ਵੀ ਸਬਸਿਡੀ ਦੇਣ ਨੂੰ ਤਿਆਰ ਨਹੀਂ ਇਹ ਭੈਣਾ ਜਵਾਬ ਮੰਗਦੀਆਂ ਮੰਗ ਕਰਦੀਆਂ ਕਿ ਅਜਿਹਾ ਬੁਨਿਆਦੀ ਢਾਂਚਾ ਤੁਸੀਂ ਚੋਣੀ ਤਿਆਰ ਕੀਤਾ ਹੁਣ ਤੱਕ 10 ਸਾਲਾਂ ਦੇ ਵਿੱਚ ਕਿ ਉਹਨਾਂ ਨੂੰ ਘੱਟੋ ਘੱਟ ਸਭ ਕੁਝ ਛੱਡ ਕੇ ਸਾਰੀਆਂ ਮੰਗਾਂ ਛੱਡ ਕੇ ਇੱਕ ਰਸੋਈ ਚਾਹ ਦਾ ਪੇਟ ਭਰ ਕੇ ਆਪ ਆਪਣੇ ਬੱਚੇ ਤੇ ਆਪਦਾ ਪਤੀ ਜਿਹੜਾ ਰੋਜ਼ ਬਾਹਰੋਂ ਕਮਾ ਕੇ ਆਪਦੇ ਬੱਚਿਆਂ ਦਾ ਪੇਟ ਭਰਨਾ ਚਾਹੁੰਦਾ ਹੈ ਚੰਗੀ ਸਿੱਖਿਆ ਦੇਣਾ ਚਾਹੁੰਦਾ ਹੈ ਉਸ ਦੇ ਲਈ ਤੁਸੀਂ ਕੋਈ ਯੋਜਨਾ ਕਿਉਂ ਨਹੀਂ ਬਣਾਈ ਅੱਜ ਸਾਡਾ ਦੇਸ਼ ਜਿਹੜਾ ਹੈ ਮਹਿੰਗਾਈ ਤੇ ਬੇਰੋਜ਼ਗਾਰੀ ਦੀ ਮਾਰ ਤਾਨਾ ਸ਼ਾਹੀ ਵਰਗੇ ਜਿਹੜੇ ਅਨੇਕਾਂ ਮੁੱਦਿਆਂ ਨਾਲ ਜੂਝ ਰਿਹਾ ਹੈ ਪਰ ਮੋਦੀ ਸਰਕਾਰ ਕੀ ਕਰ ਰਹੀ ਹੈ বিজেপি ਸਰਕਾਰ ਕੀ ਕਰ ਰਹੀ ਹੈ ਲੋਕਾਂ ਦਾ ਧਿਆਨ ਭਟਕਾਉਣ ਦੇ ਨਾਲ ਭਟਕਾਉਣ ਦਾ ਕਾਰਨ ਇੱਕ ਧਰਮ ਦੀ ਰਾਜਨੀਤੀ ਕਰਨ ਦਾ ਇੱਕ ਉਹਨਾਂ ਦਾ ਸਹਾਰਾ ਲੈ ਰਹੀ ਹੈ ਸੋ ਇਨ੍ਹਾਂ ਮੁੱਦਿਆਂ ਤੋਂ ਪੂਰੀ ਤਰ੍ਹਾਂ ਜਾਗਰੂਕ ਲੋਕਾਂ ਨਾਲ ਮਿਲ ਕੇ ਨਿਚੋੜ ਕੱਢੇ ਗਏ ਤੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਨਿਆਏ ਯਾਤਰਾ ਜਿਹੜੀ 6700 ਕਿਲੋਮੀਟਰ ਦੀ ਉਹ ਚੱਲ ਰਹੇ ਨੇ ਉਹਦੇ ਬਾਰੇ ਸੋਚਿਆ 6700 ਕਿਲੋਮੀਟਰ ਭਾਰਤ ਜੋੜੋ ਨਿਆਏ ਯਾਤਰਾ ਲਈ ਉਹ ਦੇਸ਼ ਜਿਹੜਾ ਹਿੱਸਾ ਭਾਰਤ ਜੋੜੋ ਯਾਤਰਾ ਤੋਂ ਬਚਿਆ ਸੀ ਉਸ ਦੇਸ਼ ਦੇ ਹਿੱਸੇ ਨੂੰ ਉਹਨਾਂ ਨੇ ਕਵਰ ਕਰ ਰਹੇ ਨੇ ਤੇ ਜਿਸ ਦੇ ਵਿੱਚ ਲੱਖਾਂ ਲੋਕ ਉਹਨਾਂ ਦੀ ਉਹਨਾਂ ਨੂੰ ਦੇਖਣ ਦੇ ਲਈ ਉਹਨਾਂ ਦਾ ਪਰਮਾ ਸਵਾਗਤ ਕਰਨ ਦੇ ਲਈ ਸੜਕਾਂ ਤੇ ਆਏ ਹੋਏ ਨੇ ਸੋ ਅੱਜ ਮੈਂ ਪ੍ਰੈਸ ਦੇ ਮਾਧਿਅਮ ਰਾਹੀਂ ਮੋਦੀ ਸਰਕਾਰ ਤੋਂ ਚਾਹੇ ਹੁਣ ਉਹਨਾਂ ਦਾ ਸਮਾਂ ਜਿਹੜਾ ਉਹਨਾਂ ਦਾ ਟਾਈਮ ਹੈ ਉਹ ਖਤਮ ਹੋ ਗਿਆ ਆਉਣ ਵਾਲੇ ਸਾਡੇ ਨੇਤਾ ਰਾਹੁਲ ਗਾਂਧੀ ਜੀ ਸਾਰੀਆਂ ਭੈਣਾਂ ਨੇ ਅੱਜ ਨਾਰੀ ਨਿਆ ਜੋ ਉਹਨਾਂ ਨੇ ਪੰਜ ਮੁੱਦੇ ਲੈ ਕੇ ਰਾਹੁਲ ਗਾਂਧੀ ਜੀ ਦੀ ਯਾਤਰਾ 'ਚ ਨਿਕਲੇ ਨੇ ਜਿਹਦਾ ਪਹਿਲਾ ਪਹਿਲੂ ਕਿਸਾਨ ਯੁਵਾ ਨਾਰੀ ਭਾਗੀਦਾਰੀ ਤੇ ਮਜ਼ਦੂਰ ਇਹ ਪੰਜ ਨਿਆ ਲੈ ਕੇ ਜਿਹੜੇ ਉਹਨਾਂ ਨੇ ਕਿਹਾ ਕਿ ਭਾਰਤ ਜੋੜੋ ਨਿਆਂ ਯਾਤਰਾ ਸ਼ੁਰੂ ਕੀਤੀ ਹੈ ਨਿਆਂ ਦਾ ਹੱਕ ਮਿਲਣੇ ਤੱਕ ਇਹ ਯਾਤਰਾ ਜਿਹੜੀ ਹੈ ਉਹਨਾਂ ਦੀ ਜਾਰੀ ਰਹੂਗੀ ਜਦ ਤੱਕ ਸਾਡੇ ਦੇਸ਼ ਦੇ ਭੋਲੇ-ਪਾਲੇ ਲੋਕਾਂ ਨੂੰ ਇਹ ਗੁੰਮਰਾਹ ਕਰਨ ਵਾਲੀਆਂ ਬੀਜੇਪੀ ਮੋਦੀ ਸਰਕਾਰ ਜਾਂ ਕੋਈ ਹੋਰ ਤਾਕਤਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਕਾਂਗਰਸ ਪਾਰਟੀ ਆਪਣੇ ਹਰ ਇੱਕ ਵਰਕਰ ਦੇ ਨਾਲ ਚਟਾਨ ਵਾਂਗ ਖੜੀ ਹੈ ਤੇ ਮੈਂ ਮਹਿਲਾ ਕਾਂਗਰਸ ਦੀ ਪ੍ਰਧਾਨ ਹੋਣ ਦੇ ਨਾਤੇ ਆਪਦੀ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਦਾ ਸੰਦੇਸ਼ ਜਿਹੜੀ ਥੋੜੇ ਦਿਨ ਪਹਿਲਾਂ ਵੀ ਮੈਂ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਆਈਆਂ ਤੇ ਅੱਜ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਪ੍ਰੈਸ ਕਾਨਫਰੰਸ ਸਾਨੂੰ ਕਰਨ ਲਈ ਨਿਰਦੇਸ਼ ਦਿੱਤੇ ਗਏ ਸੀ ਤੇ ਮੈਂ ਸੋਚਿਆ ਨਿਆਂ ਜਿਹੜਾ ਨਾਰੀ ਨਿਆਂ ਦਾ ਪ੍ਰੋਗਰਾਮ ਮੈਂ ਬਠਿੰਡਾ ਦਿਹਾਤੀ ਚ ਰੱਖਿਆ ਕਿਉਂ ਨਾ ਮੈਂ ਉੱਥੇ ਜਾ ਕੇ ਪੰਜਾਬ ਦੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਹੀ ਤੁਹਾਡੇ ਨਾਲ ਤੁਹਾਡੇ ਜਰੀਆ ਬਣਾ ਕੇ ਤੁਹਾਡੇ ਰਾਹੀਂ ਇਹ ਗੱਲਾਂ ਜਿਹੜੀਆਂ ਮਹਿੰਗਾਈ ਦੀਆਂ ਜਿਹੜੀਆਂ ਮੇਰੀ ਔਰਤਾ ਭੈਣਾਂ ਨੂੰ ਬਹੁਤ ਵੱਡੀ ਇੱਕ ਮੁਸ਼ਕਲ ਦਾ ਸਾਹਮਣਾ ਕਰਦੇ ਹੋਏ ਪਰਿਵਾਰਕ ਸੰਤੁਲਨ ਵਿਗੜ ਜਾਂਦਾ ਉਹਨਾਂ ਦਾ ਬਜਟ ਵਿਗੜ ਜਾਂਦਾ ਸੇਤ ਉਹਨਾਂ ਦੀ ਮਾਨਸਿਕ ਜਿਹੜਾ ਸੰਤੁਲਨ ਉਹ ਵਿਗੜ ਜਾਂਦਾ ਉਹਦੇ ਉੱਤੇ ਗੱਲ ਤੁਹਾਡੇ ਰਾਹੀ ਕਰਾਂ ਮੈਨੂੰ ਚੰਗਾ ਲੱਗਿਆ ਕਿ ਮੈਂ ਇੱਥੇ ਅੱਜ ਬਠਿੰਡਾ ਚ ਆ ਕੇ ਆਪਣੀਆਂ ਭੈਣਾਂ ਦੇ ਨਾਲ ਮਿਲ ਕੇ ਇਹ ਜਿਹੜੀਆਂ ਗੱਲਾਂ ਰਾਹੁਲ ਗਾਂਧੀ ਜੀ ਦੀ ਆ ਯਾਤਰਾ ਤੇ ਸਾਡੇ ਨਿਆਹ ਢੇਲੇ ਨਿਕਲੇ ਹੋਏ ਨੇ ਭੈਣਾਂ ਦੇ ਲਈ ਖਾਸ ਕਰਕੇ ਗੱਲ ਕਰੂੰਗੀ ਮਹਿੰਗਾਈ ਦੀ ਮਾਰ ਤੇ ਮੋਦੀ ਸਰਕਾਰ ਤੋਂ ਜੋ ਮੰਗ ਕੀਤੀ ਹੈ ਜਵਾਬ ਮੰਗ ਰਹੀਆਂ ਕਿ ਤੁਸੀਂ 10 ਸਾਲ ਦੇ ਵਿੱਚ ਠੀਕ ਹੈ। ਉਹ ਘੱਟ ਦੀ ਸੁਰੱਖਿਆ ਦੀ ਜਾਂ ਮਹਿੰਗਾਈ ਦੀ ਗੱਲ ਠੀਕ ਹੈ। ਕਾਫੀ ਲੰਬੇ ਸਮੇਂ ਤੇ ਚੱਲ ਰਿਹਾ ਹੈ ਪਰ ਤੁਸੀਂ ਇਲੈਕਸ਼ਨਾਂ ਦੇ ਨੇੜੇ ਆ ਕੇ ਪ੍ਰੈਸ ਕਾਨਫਰੰਸ ਇਹ ਕੋਈ ਇਲੈਕਸ਼ਨ ਦੇ ਨੇੜੇ ਵਾਲੀ ਪ੍ਰੈਸ ਕਾਨਫਰੰਸ ਨਹੀਂ ਹੈ ਜੀ ਮੈਂ ਜਦੋਂ ਤੋਂ ਸਾਲ ਹੋ ਗਿਆ ਮੈਨੂੰ ਕਾਂਗਰਸ ਦੀ ਮਹਿਲਾ ਕਾਂਗਰਸ ਦੀ ਪ੍ਰਧਾਨ ਬਣੀ ਨੂੰ ਤੇ ਮੈਂ ਜਦੋਂ ਵੀ ਪਾਰਟੀ ਦਾ ਕੋਈ ਵਿਸ਼ੇਸ਼ ਮੁੱਦਾ ਹੁੰਦਾ ਮੈਂ ਉਹਦੇ ਤੇ ਜ਼ਰੂਰ ਪ੍ਰੈਸ ਕਾਨਫਰੰਸ ਕਰਦੀ। ਚਾਹੇ ਪਟਿਆਲੇ ਕਰਾਂ ਚਾਹੇ ਸਾਨੂੰ ਚੰਡੀਗੜ੍ਹ ਆਪਣੇ ਪੀਸੀਸੀ ਤੇ ਵਿਚਕਰ ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਔਰਤਾਂ ਦੇ ਮੈਨੂੰ ਇਹ ਦੱਸੋ ਪੱਤਰਕਾਰ ਸਾਹਿਬ ਤੁਸੀਂ ਸਾਰੇ ਬੈਠੇ ਹੋ ਕਿ ਸਾਡੀ ਪਹਿਲਵਾਨ ਬੇਟੀਆਂ ਨਾਲ ਕੀ ਹੋਇਆ ਉਹਨਾਂ ਨੇ ਮੋਦੀ ਸਰਕਾਰ ਨੇ ਆਪਣੀ ਸਰਕਾਰ ਦੇ ਮੰਤਰੀ ਨੂੰ ਸੰਸਦ ਨੂੰ ਬਚਾਉਣ ਦੇ ਲਈ ਪੂਰੇ ਪਾਪੜ ਵੇਲੇ ਕਿ ਇਹਨੂੰ ਸਜ਼ਾ ਨਾ ਹੋ ਜੇ ਇਹਨੂੰ ਦੱਸੋ ਕਿ ਉਹ ਵੀ ਸਮਾਂ ਸੀ ਜਦੋਂ ਧੀਆਂ ਭੈਣਾਂ ਨੂੰ ਸਭ ਦੀਆਂ ਸਾਂਝੀਆਂ ਸਮਝਿਆ ਜਾਂਦਾ ਸੀ ਦੇਸ਼ ਦਾ ਮਾਨ ਪਹਿਲਵਾਨ ਬੇਟੀਆਂ ਜਿਹੜੇ ਆਪਣੇ ਮੈਡਲਸ ਨੂੰ ਨਦੀ ਦੇ ਵਿੱਚ ਗੰਗਾ ਚ ਬਹਾਉਣ ਦੀ ਨੋਬਤ ਆ ਗਈ ਕਿ ਇਹ ਸਾਡਾ ਹਿੰਦੁਸਤਾਨ ਦੇਸ਼ ਹੁੰਦਾ ਸੀ ਦੂਜੀ ਗੱਲ ਬਿਲਕਿਸਬਾਨੋ ਦਾ ਕੇਸ ਦੇਖ ਲੋ ਉਥੇ ਮੈਂ ਧੰਨਵਾਦ ਕਰਦੀ ਹਾਂ ਸੁਪਰੀਮ ਕੋਰਟ ਦਾ ਕਿ ਦੋਸ਼ੀਆਂ ਨੂੰ ਜਿਹਨੂੰ ਮੋਦੀ ਸਾਹਿਬ ਬਚਾਉਣ ਦੇ ਲਈ ਉਹਨਾਂ ਨੂੰ ਜੇਲ੍ਹ ਚੋਂ ਕਢਵਾ ਕੇ ਉਹਨਾਂ ਦੀ ਸਜ਼ਾ ਮਾਫ਼ ਕਰਾਉਣਾ ਚਾਹੁੰਦੇ ਸੀ ਧੰਨਵਾਦ ਸੁਪਰੀਮ ਕੋਰਟ ਦਾ ਕਿ ਉਹਨਾਂ ਨੂੰ ਫੇਰ ਜਿਹੜੀ ਉਹਨਾਂ ਦੀ ਸਜ਼ਾ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਗਿਆ ਤੇ ਉਹ ਜੇਲ੍ਹ ਵਿੱਚ ਕਿਰਪਾ ਦਿੱਤੇ ਗਏ ਤੀਜੀ ਗੱਲ ਮਨੀਪੁਰ ਤੇ ਜ਼ਰੂਰ ਬੋਲੂਗੀ ਆਪਾਂ ਸਾਰੇ ਪਰਿਵਾਰਾਂ ਵਾਲਿਆਂ ਬੈਠੇ ਆ ਧੀਆ ਭੈਣਾ ਮਾਵਾਂ ਨੇ ਆਪਣੇ ਸਾਰਿਆਂ ਦੇ ਘਰਾਂ ਚ ਜੋ ਸਾਡੀਆਂ ਜਿਹੜੀਆਂ ਭੈਣਾਂ ਨੂੰ ਨਗਨ ਕਰਕੇ ਸੜਕ ਤੇ ਤੁਰਾਇਆ ਗਿਆ ਜਿਹਦੇ ਨਾਲ ਸਾਡਾ ਪੂਰੇ ਵਰਲਡ ਦੇ ਵਿੱਚ ਮੈਂ ਸਮਝਦੀ ਹਾਂ ਸਾਡਾ ਹਿੰਦੁਸਤਾਨ ਸ਼ਰਮਸਾਰ ਹੋਇਆ ਪਰ ਮੋਦੀ ਜੀ ਨੇ ਆਪਦੀ ਚੁੱਪੀ ਨਹੀਂ ਥੋੜੀ ਇਹ ਜਵਾਬ ਮੰਗਦੀਆਂ ਸੀ ਸਾਰਿਆਂ ਸਕਲ